ਮਿਤੀ 9-10 ਦੀ ਦਰਮਿਆਨੀ ਰਾਤ ਨੂੰ ਪਿੰਡ ਰਣੀਆਂ ਵਿਖੇ 메ਨ ਰੋਡ ਤੇ ਰਿਲਾਇੰਸ ਦਾ ਪੰਪ ਆ ਉੱਥੇ ਤਿੰਨ ਅਣਖਿਆਤੇ ਵਿਅਕਤੀ ਪੰਪ ਤੇ ਆਏ ਸੀ ਮੋਟਰਸਾਈਕਲ ਤੇ ਉਹਨਾਂ ਵਿੱਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ ਉਹਨਾਂ ਨੇ ਇੱਕ ਦਾਹ ਦੀ ਤੇ ਪਿਸਟਲ ਦੀ ਰੋਕ ਤੇ ਉਹਨਾਂ ਨੇ ਤਿੰਨ 6 ਲੱਖ 40 ਹਜ਼ਾਰ ਰੁਪਏ ਦੀ ਖੋਹ ਕੀਤੀ ਜਿਸ ਤੇ ਅਸੀਂ ਐਫਆਈਆਰ ਰਜਿਸਟਰ ਕੀਤੀ ਗਈ ਉਸ ਤੋਂ ਬਾਅਦ ਅਸੀਂ ਅਨਨੌਣ ਬੰਦੇ ਦਾ ਐਫਆਈਆਰ ਰਜਿਸਟਰ ਸੀਗੀ ਫਿਰ ਹਰਤੇਜ ਸਿੰਘ ਨਾਮ ਦਾ ਵਿਅਕਤੀ ਫੜਿਆ ਗਿਆ ਉਹਦੇ ਪਾਸੋਂ 1 ਲੱਖ ਰੁਪਏ ਰਿਕਵਰ ਹੋਇਆ ਉਸ ਦੇ ਪੁੱਛਗਿੱਛ ਦੌਰਾਨ ਤਿੰਨ ਨਵੇਂ ਬੰਦੇ ਹੋਰ ਨਾਮਿਨੇਟ ਕੀਤੇ ਗਏ ਆ ਜੀ ਭਵਨਵੀਰ ਅਰਸ਼ਦੀਪ ਤੇ ਇੱਕ ਸੰਧੂ ਨਾਮ ਦਾ ਲੜਕਾ ਜੀ ਜਿਨ੍ਹਾਂ ਵਿੱਚੋਂ ਅਸੀਂ ਕੁੱਲ ਤਿੰਨ ਲੜਕੇ ਅਰੈਸਟ ਕਰ ਚੁੱਕੇ ਹਰਦੇਜ ਭਵਨਵੀਰ ਤੇ ਅਰਸ਼ਦੀਪ ਹਾਂ ਅਰਸ਼ਦੀਪ ਪਾਸੋਂ 1.80 ਰੁਪਏ ਰਿਕਵਰ ਹੋਇਆ ਜੀ ਤੇ ਭਵਨਵੀਰ ਪਾਸੋਂ 1 ਲੱਖ ਰੁਪਏ ਰਿਕਵਰ ਹੋਇਆ ਜੀ ਤੇ ਦੂਸਰਾ ਜਿਹੜਾ ਹਰਤੇਜ ਸਿੰਘ ਉਹ ਉਸ ਤੋਂ ਉਸ ਤੋਂ ਵੀ 1 ਲੱਖ ਰੁਪਏ ਜਿਵੇਂ ਬਾਦਤ ਨੂੰ ਮਨਜਾਮ ਦਿੱਤਾ ਗਿਆ ਕੀ ਸੀ ਇਹਨਾਂ ਕੋਲ ਹਥਿਆਰ ਸੀ ਜਾਂ ਕੀ ਸੀ ਬਾਦਤ ਨੂੰ ਇਹਨਾਂ ਦੀ ਰਾਤ ਨੂੰ ਇਹ 9 ਦਾ ਸੀ ਦਰਮਿਆਨੀ ਰਾਤ ਨੂੰ ਆਏ ਨੇ ਉੱਥੇ ਮੋਟਰਸਾਈਕਲ ਤੇ ਆਏ ਨੇ ਤਿੰਨੇ ਜਾਨੇ ਜੀ ਤਿੰਨਾਂ ਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ ਇੱਕ ਕੁਲਦਾ ਸੀ ਇੱਕ ਕੋਲ ਪਿਸਤਲ ਸੀ ਨਾਟਕੀ ਰੂਪ ਦੇ ਵਿੱਚ ਬਾਦਤ ਨੂੰ ਮਨਜਾਮ ਜੋ ਕਿ ਉਹਨਾਂ ਨੇ ਅੰਦਰ ਐਂਟਰ ਹੋਏ ਆ ਐਂਟਰ ਹੋ ਕੇ ਉਹਨਾਂ ਨੇ ਦਾਅ ਦਿਖਾਇਆ ਤੇ ਪਿਸਤਲ ਦਿਖਾਇਆ ਤੇ ਕੋਲ ਰਕਮ ਉਥੋਂ 64000 ਰੁਪਏ ਕੋ ਕੇ ਲੈ ਲਈ ਇੰਨੇ ਚੋਂ ਮੁੱਖ ਸਰਗਨਾ ਕੌਣ ਸੀ ਜੀ ਉਸ ਮੁੱਖ ਸਰਗਨਾ ਇਹਨਾਂ ਵਿੱਚੋਂ ਇੱਕ ਤਾਂ ਉਹਨਾਂ ਦਾ ਕੈਸ਼ੀਅਰ ਹੀ ਨਿਕਲਿਆ ਜੀ ਤੇ ਇੱਕ ਅਰਸ਼ਦੀਪ ਸਿੰਘ ਵੀ ਜਿਹੜਾ ਉੱਥੇ ਪਹਿਲਾਂ ਕੰਮ ਕਰਦਾ ਸੀ ਕੰਪਨੀ ਤੇ ਉਹ ਹੁਣ ਛੁੱਟੀ ਤੇ ਚੱਲ ਰਿਹਾ ਸੀ ਕਈ ਦਿਨਾਂ ਦਾ ਤੇ ਦੋਨੇ ਉੱਥੇ ਮੇਨ ਕੰਮ ਕਰਦੇ ਸੀਗੇ ਪਲੇਅਰ ਕਿਹ ਨਾਲ ਸੀ ਦੂਸਰੇ ਨਾਲ ਕਿੰਨੇ ਘੰਟੇ ਅੱਜ ਦੋਸ਼ੀ ਕਾਪੂ ਮਿਲਗੇ ਇਹ ਅਸੀਂ ਵਿਦਿ 24 ਆਵਰਜ਼ ਕਵਰ ਕਰ ਲਿਆ ਤੇ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਈ ਵਰਦਤ ਕੀਤੀ ਜੀ ਇਲਾਕੇ 'ਚ ਕੋਈ ਇਸ ਤੋਂ ਪਹਿਲਾਂ ਹਣੇ ਇਹਨਾਂ ਦੇ ਇੱਕ ਦਿਨ ਦਾ ਰਿਮਾਂਡ ਆ ਕੋਈ ਕ੍ਰਿਮੀਨਲ ਪੁਰਾਣਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਨਹੀਂਗਾ ਬਾਕੀ ਇੱਕ ਦਿਨ ਦਾ ਰਿਮਾਂਡ ਆ ਪੁਰਸ਼ੁਗੀ ਜੀ ਦੇ ਸਾਹਮਣੇ ਯਾਰ ਇਨਵੈਸਟੀਗੇਸ਼ਨ ਜੀ ਪਤਾ ਕੀ ਬਾਤ ਹੈ ਥੈਂਕ ਯੂ